ਕਿ ਪਿਛਲੇ ਸਾਲ ਪਹਿਲੀ ਵਾਰੀ ਆਪ ਜੀ ਨੂੰ ਬੇਨਤੀ ਕੀਤੀ ਕਿ ਭਾਈ ਸਾਹਿਬ ਜੀ ਸਮਾਗਮਾਂ ਤੇ ਆਉਣਾ ਹੈ ਤੇ ਸੇਵਾ ਦੀ ਵੀ ਡਿਊਟੀ ਤੁਹਾਡੇ ਤੇ ਲਾਈ ਗਈ, ਬਰਤਨਾਂ ਦੀ ਸੇਵਾ ਤੁਸੀਂ ਬਹੁਤ ਹੀ ਸੋਹਣੀ ਤਿੰਨ ਦਿਨ ਨਿਭਾਈ ਤੇ ਉਹਦੇ ਨਾਲ ਤੁਸੀਂ ਸੇਵਾ ਕੀਤੀ ਤੇ ਤਿੰਨ ਦਿਨ ਗੁਰੂ ਸਾਹਿਬ ਜੀ ਦੇ ਸਮਾਗਮਾਂ ਵਿੱਚ ਪੂਰੀ ਡਟ ਕੇ ਸੇਵਾ ਕੀਤੀ, ਹਾਜ਼ਰ ਰਹੇ। ਉਸ ਤੋਂ ਬਾਅਦ ਆਪ ਜੀ ਦੀ ਜ਼ਿੰਦਗੀ ਦੇ ਵਿੱਚ ਕੀ ਫਰਕ ਆਇਆ?
ਇਹ ਤਾਂ ਜੀ ਪਰਮਾਤਮਾ ਜਾਣਦਾ ਹੈ ਜੀ, ਕਿਉਂਕਿ ਸਾਨੂੰ ਇੰਨੀ ਖੁਸ਼ੀ ਹੋਈ, ਇੰਨੀ ਖੁਸ਼ੀ ਹੋਈ ਕਿ ਅਸੀਂ ਨਾ ਹੀ ਨਹੀਂ ਕਰ ਸਕੇ।
ਹਾਂਜੀ।
ਐਡੀ ਸੋਹਣੀ ਸੇਵਾ ਪਰਮਾਤਮਾ ਨੇ ਲਈ ਸਾਡੇ ਤੋਂ ਵੀ ਅਸੀਂ ਤਾਂ ਇਹ ਕਹਿੰਦੇ ਵੀ ਗੁਪਤ ਤਰੀਕੇ ਨਾਲ ਜਿਵੇਂ ਵੀ ਸੇਵਾ ਹੁੰਦੀ ਰਹੇ, ਬਹੁਤ ਵਧੀਆ ਹੈ। ਤੇ ਇਸ ਕਰਕੇ ਕਿਉਂਕਿ ਪਹਿਲੇ ਪਹਿਲੇ ਸਮਾਗਮਾਂ ਤੇ ਆਏ ਸੀਗੇ, ਉਸ ਟਾਈਮ ਸਾਨੂੰ ਕੁਝ ਵੀ ਨਹੀਂ ਪਤਾ ਸੀਗਾ।
ਹੂੰ।
ਤੇ ਹੌਲੀ ਹੌਲੀ ਜਦੋਂ ਪਰਮਾਤਮਾ ਨੇ ਰੰਗ ਭਾਗ ਲਾਏ, ਸੇਵਾ ਕੀਤੀ, ਇਸ ਤੋਂ ਬਾਅਦ ਤਾਂ ਜ਼ਿੰਦਗੀ ਦੇ ਵਿੱਚ ਇੰਨਾ ਆਨੰਦ ਆਇਆ, ਇੰਨਾ ਆਨੰਦ ਆਇਆ ਜੀ, ਬਸ ਪਰਮਾਤਮਾ ਹੀ ਜਾਣਦਾ ਹੈ।
ਸਾਹਿਬਜ਼ਾਦਿਆਂ ਦੀ ਕਿਰਪਾ ਹੋ ਗਈ ਹੈ।
ਬਹੁਤ ਜ਼ਿਆਦਾ ਕਿਰਪਾ ਹੋਈ ਜੀ ਸਾਹਿਬਜ਼ਾਦਿਆਂ ਦੀ। ਬਾਕੀ ਅਸੀਂ ਅਰਦਾਸ ਕਰਦੇ ਹਾਂ ਮਹਾਰਾਜ ਅੱਗੇ ਜੀ, ਇਸੇ ਤਰ੍ਹਾਂ ਹੀ ਸਮਾਗਮ ਹੁੰਦੇ ਰਹਿਣ, ਇਸੇ ਤਰ੍ਹਾਂ ਹੀ ਸੰਗਤਾਂ ਸੇਵਾ 'ਚ ਹਿੱਸਾ ਪਾਉਂਦੀਆਂ ਰਹਿਣ, ਆਪਦਾ ਮਨ ਤਨ ਲਾ ਕੇ ਸਭ ਸੇਵਾ ਕਰਦੇ ਰਹਿਣ। ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਆਪਣੇ bhai gurpreet Singh ji, ਜੋ ਸਮਾਗਮਾਂ ਵਿੱਚ ਲੰਗਰ ਦੇ ਨਾਲ ਬਿਲਕੁਲ ਬਰਤਨ, ਜੋ ਆਪਣਾ ਬਰਤਨ ਘਰ ਹੈ, ਭਾਂਡੇ ਮਾਂਜਣ ਦੀ ਜੋ ਸੇਵਾ ਹੈ ਉਹ ਬਖੂਬੀ ਨਿਭਾਉਂਦੇ ਹੈ। ਤੇ ਆਉਣ ਵਾਲੇ ਸਮੇਂ ਵਿੱਚ ਆਪਾਂ ਹੋਰ ਵੀ ਸੇਵਾਦਾਰਾਂ ਨਾਲ ਗੱਲ ਕਰਾਂਗੇ ਤੇ ਵੱਧ ਤੋਂ ਵੱਧ ਆਪਣੇ ਨਗਰ ਦੇ ਸਮਾਗਮਾਂ ਦੇ ਲਈ ਬੇਨਤੀ ਕਰਦੇ ਹਾਂ ਸਾਰੇ ਨਗਰ ਨਿਵਾਸੀਆਂ ਨੂੰ ਕਿ ਵੱਧ ਤੋਂ ਵੱਧ ਸੰਗਤ ਆਪਣੇ ਸਮਾਗਮ ਵਿੱਚ ਪਹੁੰਚ ਕੇ ਗੁਰੂ ਘਰ ਦੇ ਵਿੱਚ ਸੇਵਾ ਕਰਕੇ ਆਪਣਾ ਜੀਵਨ ਸਫਲ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਇਹ।